ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਇਸ ਸੰਸਾਰ ਸਾਗਰ ਦੇ ਉੱਤੇ ਜਦੋਂ ਜੀਵ ਜਨਮ ਲੈਂਦਾ ਹੈ, ਮਾਇਆ ਉਸ ਤੇ ਆਪਣਾ ਪ੍ਰਭਾਵ ਪਾਉਂਦੀ ਹੈ ਤੇ ਜੀਵ ਸੰਸਾਰ 'ਚ ਫਸ ਜਾਂਦਾ ਹੈ। ਕੋਈ ਕਰਮ ਕਰ ਬਹਿੰਦਾ ਹੈ, ਮਾੜੀ ਸੰਗਤ ਆਦਿ 'ਚ ਚਲੇ ਜਾਂਦਾ, ਹੋਰ ਕਾਫੀ ਪੁੱਠੇ ਕੰਮ ਕਰ ਲੈਂਦਾ ਹੈ। ਜਦੋਂ ਫਿਰ ਉਹ ਕਰਮ ਜਿਹੜੇ ਹੈਗੇ ਜੀਵ ਦੇ ਸਿਰ ਤੇ ਪੈ ਜਾਂਦੇ ਨੇ, ਫਿਰ ਕਰਮਾਂ ਦਾ ਭਾਰ ਸੂਖਮ ਸਰੀਰ ਦੇ ਉੱਤੇ, ਮਨ ਦੇ ਉੱਤੇ ਇੰਨਾ ਬੋਝ ਬਣ ਜਾਂਦਾ ਹੈ, ਇਹਦੇ ਅੰਦਰੋਂ ਆਤਮ ਵਿਕਾਸ ਖੇੜਾ ਖਤਮ ਹੋ ਜਾਂਦਾ ਹੈ, ਇਹ ਬੁਝਿਆ ਬੁਝਿਆ ਰਹਿੰਦਾ ਹੈ, ਇਹਦੇ ਕੰਮ ਸਾਰੇ ਹੀ ਰੁਕ ਜਾਂਦੇ ਨੇ, ਦਿੱਕਤਾਂ ਆਉਣ ਲੱਗ ਜਾਂਦੀਆਂ ਜੀਵਨ ਦੇ ਵਿੱਚ, ਇਕੱਲਾ ਹੋ ਜਾਂਦਾ ਹੈ ਕਰਮਾਂ ਦੀ ਖੇਡ ਕਰਕੇ। ਕਿਉਂਕਿ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜਦੋਂ ਵਾਹਿਗੁਰੂ ਤੋਂ ਦੂਰ ਹੋ ਜਾਂਦਾ ਤੇ ਇਕੱਲਾ ਰਹਿ ਜਾਂਦਾ, ਫਸ ਜਾਂਦਾ। ਜਿਹੜੇ ਮਿੱਤਰ ਆਦਿਕ ਰਿਸ਼ਤੇਦਾਰਾਂ ਨੂੰ ਆਪਣਾ ਮੰਨਿਆ ਸੀ, ਉਹ ਪਿੱਛੇ ਹਟ ਜਾਂਦੇ ਆ, ਇਕੱਲਾ ਰਹਿ ਜਾਂਦਾ ਬਿਲਕੁਲ। ਕਈ ਵਾਰੀ ਮਾਇਆ ਵੀ ਨਹੀਂ ਹੁੰਦੀ ਕੋਲੇ, ਕੋਈ ਹੋਰ ਵੀ ਨਹੀਂ, ਰੋਟੀ ਪਾਣੀ ਵਾਲੇ ਜੋਗਾ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਰਹਿ ਜਾਂਦਾ ਕੋਲੇ, ਸਾਰੇ ਸਾਥ ਛੱਡ ਜਾਂਦੇ ਆ। ਜਿਵੇਂ ਮਹਾਰਾਜ ਕਹਿੰਦੇ, ਮਾਤ ਪਿਤਾ ਭਾਈ ਸੁਤ ਬੰਧੁ ਇਸ਼ਟ ਮਿੱਤਰ ਭਾਈ, ਪੁਰਬ ਜਨਮ ਕੇ ਮਿਲੇ ਸੰਜੋਗੀ ਅੰਤ ਕੋ ਨ ਸਕੋਈ। ਸਾਰੇ ਸਾਥ ਛੱਡ ਜਾਂਦੇ, ਉਦੋਂ ਅਕਲ ਆਉਂਦੀ ਹੈ ਕਿ ਮੇਰਾ ਤਾਂ ਕੋਈ ਵੀ ਨਹੀਂ ਹੈਗਾ। ਜਿਨ੍ਹਾਂ ਨੂੰ ਆਪਣਾ ਕਰਕੇ ਮੰਨਿਆ ਸੀਗਾ, ਜਿਨ੍ਹਾਂ ਦੀ ਸਹਾਇਤਾ ਕਰਦਾ ਰਿਹਾ, ਜਿਹੜੇ ਬਹੁਤ ਇਸ ਨੂੰ ਚੰਗਾ ਕਹਿੰਦੇ ਸੀਗੇ, ਉਹ ਸਾਰੇ ਹੀ ਪਿੱਛੇ ਹਟ ਗਏ। ਫਿਰ ਇਹ ਰੱਬ ਵੱਲ ਦੇਖਦਾ ਹੈ। ਜਦੋਂ ਜੀਵ ਇਕੱਲਾ ਰਹਿ ਜਾਂਦਾ ਹੈ, ਉਦੋਂ ਫਿਰ ਇਹ ਵਾਹਿਗੁਰੂ ਦੇ ਵੱਲ ਦੇਖਦਾ ਹੈ ਕਿ ਹੇ ਪ੍ਰਮਾਤਮਾ, ਤੂੰ ਹੀ ਹੈ ਹੁਣ। ਪਰ ਆਪਣੇ ਕੀਤੇ ਕਰਮਾਂ ਕਰਕੇ ਰੱਬ ਤੋਂ ਦੂਰ ਇੰਨਾ ਚਲਿਆ ਜਾਂਦਾ ਹੈ, ਰੱਬ ਦੇ ਨੇੜੇ ਜਾਣ ਦਾ ਇਹਦੇ 'ਚ ਹਿਆ ਨਹੀਂ ਪੈਂਦਾ, ਹਿੰਮਤ ਨਹੀਂ ਪੈਂਦੀ। ਦੇਖਦਾ ਹੈ ਆਪਣੇ ਔਗਣਾਂ ਨੂੰ ਕਿ ਮੈਂ ਕੀ ਕਰ ਬੈਠਾ, ਨਸ਼ੇ ਕੀਤੇ, ਵਿਅਭਚਾਰ ਕੀਤਾ, ਮਾੜੇ ਕੰਮ ਕੀਤੇ, ਸਭ ਕੁਝ ਗਲਤ ਕਰ ਬੈਠਾ।
ਲੋਕਾਂ ਨੂੰ ਤੰਗ ਕੀਤਾ, ਵਾਹਿਗੁਰੂ ਦੀ ਬਣਾਈ ਧਰਤੀ ਦੇ ਉੱਤੇ ਆ ਕੇ ਆਪਣੀ ਮਨ ਮਰਜ਼ੀ ਕੀਤੀ, ਸਾਰੇ ਗਲਤ ਕੰਮ ਕੀਤੇ ਤੇ ਹੁਣ ਮੈਂ ਫਸ ਗਿਆ ਹਾਂ। ਉਦੋਂ ਇਹਦੇ ਮਨ ਦੇ ਅੰਦਰ ਇੱਕ ਚੀਜ਼ ਆਉਂਦੀ ਕਿ ਕੀ ਵਾਹਿਗੁਰੂ ਮੈਨੂੰ ਬਖਸ਼ ਲਵੇਗਾ, ਕੀ ਪ੍ਰਮਾਤਮਾ ਮੇਰੇ ਰਾਹ ਖੋਲ੍ਹ ਦੇਵੇਗਾ? ਹਾਂ, ਵਾਹਿਗੁਰੂ ਤੇਰੇ ਰਾਹ ਖੋਲ੍ਹ ਦੇਵੇਗਾ, ਪਰ ਜੇ ਤੂੰ ਇੱਦਾਂ ਬੇਨਤੀ ਕਰੇ ਮਹਾਰਾਜ ਜੀ ਨੂੰ, ਸਭ ਤੋਂ ਪਹਿਲਾ ਕੰਮ ਤੂੰ ਇਹ ਕਰ, ਹੇ ਜੀਵ, ਤੂੰ ਸਤਿਗੁਰੂ ਕੋਲੇ ਚਲਿਆ ਜਾ, ਤੈਨੂੰ ਸਿੱਧਾ ਰੱਬ ਨੇ ਨਹੀਂ ਬਖਸ਼ਣਾ। ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲੇ ਚਲਿਆ ਜਾ। ਜੇ ਤੇਰੇ ਜੀਵਨ 'ਚ ਦਿੱਕਤਾਂ ਆ ਗਈਆਂ ਨੇ, ਤੇਰੇ ਕੰਮ ਰੁਕ ਗਏ ਨੇ, ਤੈਨੂੰ ਸਮਝ ਨਹੀਂ ਆਉਂਦਾ, ਤੂੰ ਇਕੱਲਾ ਰਹਿ ਗਿਆ, ਤੂੰ ਸਿਆਣਿਆਂ ਕੋਲੇ ਨਾ ਜਾ, ਤੂੰ ਐਵੇਂ ਹੀ ਐਸਟ੍ਰੋਲੋਜਰਾਂ ਕੋਲੇ ਜਾ ਜਾ ਕੇ ਆਪਣੀਆਂ ਹੋਰ ਹੀ ਮੁਸੀਬਤਾਂ ਉੱਥੇ ਦੱਸ ਕੇ ਐਵਾਂ ਪੈਸੇ ਨਾ ਖਰਾਬ ਕਰ, ਸਮਾਂ ਨਾ ਖਰਾਬ ਕਰ। ਕਰਮ ਤਾਂ ਤੂੰ ਪਹਿਲੇ ਪੁੱਠੇ ਕਰ ਬੈਠਾ, ਹੋਰ ਸਮਾਂ ਨਾ ਖਰਾਬ ਕਰ। ਹੁਣ ਤੂੰ ਗੁਰੂ ਸਾਹਿਬ ਕੋਲੇ ਚਲਿਆ ਜਾ, ਗੁਰੂ ਤੈਨੂੰ ਬਖਸ਼ੇਗਾ। ਕਿੱਦਾਂ ਬਖਸ਼ੇਗਾ? ਬੇਨਤੀ ਕਰਦਾ ਹਾਂ, ਤੂੰ ਗੁਰੂ ਕੋਲੇ ਚਲਿਆ ਜਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੇ, ਗੁਰੂ ਘਰ ਚਲਿਆ ਜਾ, ਉੱਥੇ ਜਾ ਕੇ ਬੈਠ ਜਾ, ਮੱਥਾ ਟੇਕ ਮਹਾਰਾਜ ਜੀ ਨੂੰ, ਮਨ ਕਰਕੇ ਜਾਈਂ, ਜਿੰਨੀ ਪਾਪਾਂ ਦੀ ਪੰਡ ਹੈਗੀ ਐ ਸਾਰੀ ਸਿਰ ਤੇ ਚੱਕ ਕੇ ਨਾਲ ਲੈ ਜਾ। ਕਹਿਣ ਦਾ ਮਤਲਬ, ਜਦੋਂ ਮਹਾਰਾਜ ਕੋਲੇ ਜਾਣਾ, ਜਿਤਨੇ ਗੁਨਾਹ ਪੁਰਬਲੇ ਕੀਤੇ ਨੇ, ਮਹਾਰਾਜ ਨੂੰ ਪਹਿਲਾਂ ਮੱਥਾ ਟੇਕਣਾ ਹੈ, ਫਿਰ ਮਹਾਰਾਜ ਜੀ ਦੇ ਅੱਗੇ ਖੜ੍ਹ ਕੇ ਹੱਥ ਜੋੜ ਕੇ ਕੱਲਾ ਕੱਲਾ ਗੁਨਾਹ ਯਾਦ ਕਰੀ ਚੱਲੀ, ਗੁਰੂ ਨੂੰ ਦੱਸੀ ਚੱਲੀ। ਉਹਨੂੰ ਪਤਾ ਹੈ, ਪਹਿਲਾਂ ਹੀ ਪਤਾ ਹੈ, ਉਹ ਸ੍ਰਿਸ਼ਟੀ ਦਾ ਮਾਲਕ ਹੈ, ਉਹਨੂੰ ਸਭ ਪਤਾ ਹੈ। ਆਪੇ ਪੱਟੀ ਕਲਮ ਆਪ ਉੱਪਰ ਲੇਖ ਪੇ ਤੂੰ, ਸਾਰਾ ਕੁਛ ਉਹਨੂੰ ਪਤਾ ਹੈ। ਅੰਦਰ ਜਿਹੜੀ ਪੱਟੀ ਹੈ ਉਹ ਵੀ ਵਾਹਿਗੁਰੂ ਆਪ ਉੱਪਰ ਜਿਹੜੇ ਲੇਖ ਲਿਖ ਰਹੇ ਆ ਆਪਾਂ, ਉਹ ਉਹਦੇ ਸਭ ਪਤਾ ਹੈ ਉਹਨੂੰ। ਉੱਥੇ ਜਾ ਕੇ ਖੜ੍ਹ ਜਾ, ਹੱਥ ਜੋੜ ਕੇ ਨਿਮਾਣਾ ਹੋ ਕੇ ਦੱਸ ਮਹਾਰਾਜ ਜੀ ਨੂੰ, ਮਹਾਰਾਜ ਮਹਾਰਾਜ ਆਪ ਜੀ ਦੀ ਮਾਇਆ ਸ਼ਕਤੀ ਬੜੀ ਪੁਰਬਲ ਹੈ ਅਤੇ ਮੇਰੇ ਕਰਮਾਂ ਕਰਕੇ ਮਹਾਰਾਜ ਮੈਂ ਇੰਨੇ ਸਾਰੇ ਕੁਕਰਮ ਕਰ ਲਏ ਨੇ, ਚਾਹੇ ਕੋਈ ਬੰਦਾ ਹੈ ਜਾਂ ਬੀਬੀ ਹੈ, ਭੁਝੰਗੀ ਹੈ, ਸਿੰਘ ਹੈ, ਕੋਈ ਵੀ ਹੈ, ਅੰਮ੍ਰਿਤਧਾਰੀ ਹੈ, ਆਮ ਸਿੱਖ ਹੈ, ਜਾਂ ਜਿੱਦਾਂ ਵੀ ਹੈ। ਗੁਰੂ ਕਿਹਾ ਪਿਆਰਿਆ ਤੂੰ ਜਾ ਕੇ ਉੱਥੇ ਖੜ੍ਹ, ਤੇਰੀ ਆਤਮਾ ਉਸ ਪਰਵਰਦਗਾਰ ਗੁਰੂ ਦੇ ਅੱਗੇ ਖੜ੍ਹੇ ਅਤੇ ਹੱਥ ਜੋੜ ਕੇ ਕੱਲਾ ਕੱਲਾ ਗੁਨਾਹ, ਮਹਾਰਾਜ ਜੀ ਮੈਂ ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਪਾਤਸ਼ਾਹ ਜਿੰਨੇ ਕੁ ਗੁਨਾਹ ਤੈਨੂੰ ਯਾਦ ਨੇ ਸਾਰੇ ਦੱਸ ਦੇ।
ਅਤੇ ਕਹਿ ਕਿ ਹੇ ਸਤਿਗੁਰੂ, ਮੈਂ ਤੇਰੀ ਵਡਿਆਈ ਸੁਣੀ ਹੈ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਖਸ ਤੇਤੇ। ਮਹਾਰਾਜ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ, ਔਗਣ ਹਮਾਰੇ ਦਇਆ ਕਰਹੁ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਮਹਾਰਾਜ, ਜਿੰਨਾ ਲਬਾਲਬ ਜਲ ਨਾਲ ਸਮੁੰਦਰ ਭਰਿਆ ਹੋਇਆ, ਇਦਾਂ ਔਗਣ ਭਰੇ ਹੋਏ ਨੇ ਪਾਤਸ਼ਾਹ। ਪਰ ਮਹਾਰਾਜ, ਮੈਂ ਤੇਰੀ ਵਡਿਆਈ ਸੁਣੀ ਹੈ ਕਿ ਗੁਰੂ ਬਖਸ਼ਿੰਦ ਹੁੰਦਾ ਹੈ, ਗੁਰੂ ਕਿਰਪਾ ਕਰਦਾ ਹੈ। ਪਾਤਸ਼ਾਹ, ਮੈਂ ਇਹੀ ਆਸ ਲੈ ਕੇ ਤੇਰੇ ਕੋਲੇ ਆਇਆ ਹਾਂ। ਇੱਦਾਂ ਮਨ ਕਰਕੇ ਬੇਨਤੀ ਕਰ, ਮਨ ਕਰਕੇ, ਮਨ ਕਰਕੇ ਗੁਰੂ ਬਖਸ਼ ਲਵੇਗਾ। ਫਿਰ ਉੱਥੇ ਬੈਠ ਜਾ, ਉੱਥੇ ਬੈਠ ਕੇ ਕਰ ਬੇਨਤੀਆਂ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਮਹਾਰਾਜ, ਤੇਰੀ ਸ਼ਰਨ ਆ ਗਿਆ। ਪਾਤਸ਼ਾਹ, ਜੋ ਜੋ ਤੇਰੀ ਸ਼ਰਨ ਪਰਿਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਮਹਾਰਾਜ, ਜੋ ਜੋ ਤੇਰੀ ਸ਼ਰਨ ਆਇਆ, ਤੂੰ ਕੰਠ ਲਾਇਆ ਹੈ। ਮਹਾਰਾਜ, ਮੈਂ ਪਾਪਾਂ ਦਾ ਭਰਿਆ ਹੋਇਆ ਤੇਰੇ ਕੋਲ ਆਇਆ। ਹੇ ਗੁਰੂ, ਹੇ ਦਸ ਪਾਤਸ਼ਾਹੀਓ, ਦਸ ਪਾਤਸ਼ਾਹੀਆਂ ਬਖਸ਼ਿੰਦ ਨੇ। ਮਹਾਰਾਜ ਜੀ ਤਿਆਰ ਬੈਠੇ ਨੇ ਬਖਸ਼ਣ ਨੂੰ। ਗੁਰੂ ਕਿਹਾ ਸਿੱਖਾ ਚਲਿਆ ਜਾ, ਚਲਿਆ ਜਾ, ਗੁਰੂ ਅੱਗੇ ਚਲਿਆ ਜਾ, ਬਖਸ਼ਿਆ ਜਾਵੇਂਗਾ। ਪੁਰਬਲੇ ਜਨਮਾਂ ਦੇ ਕਈਆਂ ਨੇ ਮਾੜੇ ਕਰਮ ਕੀਤੇ ਹੋਏ ਨੇ, ਸਭ ਨੇ ਕੀਤੇ ਨੇ, ਸਭ ਤੋਂ ਵੱਧ ਮੈਂ ਹੀ ਕੀਤੇ ਨੇ। ਸੋ ਇਹ ਜਨਮ 'ਚ ਵੀ ਆਪਾਂ ਕੀਤੇ ਨੇ ਸਾਰਿਆਂ ਨੇ, ਪਰ ਗੁਰੂ ਬਖਸ਼ਾ ਦਿੰਦਾ ਹੈ। ਗੁਰੂ ਕੋਲੇ ਸਮਰੱਥ ਹੈ, ਕਿਉਂਕਿ ਗੁਰੂ ਆਪ ਪਰਮੇਸ਼ਰ ਹੈ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ। ਜੇ ਤਾਂ ਤੁਸੀਂ ਇਹ ਸਮਝਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਂ ਬਸ ਇਸ ਤਰ੍ਹਾਂ ਇੱਦਾਂ ਹੀ ਸਮਝਦੇ ਹੋ, ਫੇਰ ਤਾਂ ਨਹੀਂ ਹੋਣਾ। ਜੇ ਭਰੋਸਾ ਹੈ ਦਸ ਪਾਤਸ਼ਾਹੀਆਂ ਦੇ ਉੱਤੇ ਕਿ ਇਹਨਾਂ ਤੋਂ ਵੱਡਾ ਕੋਈ ਨਹੀਂ ਹੈਗਾ, ਕਿ ਮਹਾਰਾਜ ਜੀ ਹੀ ਸਾਰਾ ਕੁਛ ਨੇ, ਤੇ ਮਹਾਰਾਜ ਜੀ ਧਰਮਰਾਜ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਇਆ ਕਰਦੇ ਨੇ, ਧਰਮਰਾਜੇ ਨੂੰ ਕਹਿ ਦਿੰਦੇ ਇਸ ਦੇ ਲੇਖ ਪਾੜ ਦਿਓ, ਇਸ ਦੇ ਲੇਖ ਪਾੜ ਦੇ ਭਾਈ। ਧਰਮਰਾਜ ਹੈ ਹਰ ਕਾ ਕੀਆ। ਵਾਹਿਗੁਰੂ ਇਸ ਵੇਲੇ ਜਿਹੜਾ ਧਰਮਰਾਜਾ ਹੈ ਗੁਰੂ ਨਾਨਕ ਪਾਤਸ਼ਾਹ ਦਾ ਲਾਇਆ ਹੋਇਆ ਹੈ, ਕਿਉਂਕਿ ਮਹਾਰਾਜ ਨਿਰੰਕਾਰ ਜੀ ਸਤਿਗੁਰੂ ਸਰੂਪ ਹੋ ਕੇ ਸ੍ਰਿਸ਼ਟੀ ਦਾ ਉਧਾਰ ਕਰ ਰਹੇ ਨੇ। ਵੱਡੀ ਸਾਰੀ ਪੱਗ ਸਜਾਈ ਹੋਈ ਹੈ ਉਸਨੇ ਸਿਰ ਦੇ ਉੱਤੇ, ਲਾਲ ਸੁਰਖ ਚਿਹਰਾ ਹੈ, ਲੰਬਾ ਦਾੜਾ ਹੈ, ਸਾਬਤ ਸੂਰਤ ਹੈ।
ਕਿਉਂਕਿ ਜੇ ਧਰਮ ਰਾਜਾ ਹੀ ਸਾਬਤ ਸੂਰਤ ਨਹੀਂ ਹੋਵੇਗਾ ਤੇ ਫਿਰ ਉਹ ਕਿਵੇਂ ਪਾਪੀ ਨੂੰ ਸਜ਼ਾ ਦੇਵੇਗਾ ਤੇ ਕਿਵੇਂ ਇਹ ਪੰਕਤੀ ਕਹਿ ਦੇਵੇਗਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਹਿ ਢੋਹੀ ਨਾ ਮਿਲੈ ਕਾਫਰ ਕੁੱਤਾ ਸ਼ੈਤਾਨ। ਧਰਮਰਾਜ ਨੇ ਕੋਈ ਮੁਕਟ ਨਹੀਂ ਲਿਆ ਹੋਇਆ ਸਿਰ ਤੇ, ਦਸਤਾਰ ਸਜੀ ਹੋਈ ਵੱਡੀ ਸਾਰੀ, ਸਾਬਤ ਸੂਰਤ ਹੈ, ਲਾਲ ਚਿਹਰਾ, ਬੜਾ ਅੱਛਾ ਗੁਰਮੁਖ ਮਹਾਤਮਾ ਹੈ। ਉਥੋਂ ਜੇ ਧਰਮ ਰਾਜਾ ਇਦਾਂ ਦਾ ਹੋਵੇ, ਹੋਰ ਹੀ ਤਰ੍ਹਾਂ ਦਾ ਜਿਵੇਂ ਅੱਜ ਕੱਲ੍ਹ ਦਿਖਾਉਂਦੇ ਆ, ਅੱਗਿਓਂ ਆਤਮਾ ਕਹਿ ਦੂਗੀ ਤੂੰ ਤਾਂ ਆਪ ਰੱਬ ਦੀ ਸੂਰਤ ਭੰਨੀ ਫਿਰਦਾ, ਤੂੰ ਸਾਨੂੰ ਕੌਣ ਹੈ ਸਜ਼ਾ ਦੇਣ ਵਾਲਾ? ਉੱਥੇ ਧਰਮ ਰਾਜੇ ਕੋਲੇ ਕੀ ਜਵਾਬ ਹੋਵੇਗਾ? ਜਿਹੜਾ ਬਜਰ ਕਰੈਤਾਂ ਕਰੇਗਾ, ਕੇਸਾਂ ਦੀ ਬੇਅਦਬੀ ਆਦਿ ਹੋਰ ਜੋ ਵੀ ਹੈ, ਉਹਨੂੰ ਫਿਰ ਧਰਮ ਰਾਜਾ ਥੋੜ੍ਹੀ ਕਹਿ ਦੇਗਾ ਵੀ ਤੂੰ ਤਾਂ ਸਰ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਸਾਬਤ ਸੂਰਤ ਹਨ ਜਿਤਨੀਆਂ ਵੀ ਦਰਗਾਹੀ ਰੂਹਾਂ ਹਨ ਜਿਹੜੀਆਂ ਦਰਗਾਹ 'ਚ ਨੇ, ਭਾਵੇਂ ਭਗਤ ਪ੍ਰਹਲਾਦ ਜੀ ਨੇ, ਉਹ ਆਮ ਬੰਦੇ ਨੂੰ ਲੱਗਦਾ ਕਿਤੇ ਪੰਜ ਸਾਲ ਦੇ ਜਿੰਨੇ ਉਮਰ ਦੇ ਵਿੱਚ ਸੀਗੇ ਉਨੇ ਸਾਲ ਦੇ ਹੀ ਉੱਥੇ ਨੇ। ਨਹੀਂ, ਜਦੋਂ ਪ੍ਰਹਲਾਦ ਜੀ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ, ਪਰਮੇਸ਼ਰ ਦੇ ਦਰਸ਼ਨ ਹੋਏ, ਨਰਸਿੰਘ ਅਵਤਾਰ ਦੇ ਵਿੱਚ ਪ੍ਰਗਟ ਹੋਏ, ਆਤਮ ਗਿਆਨ ਦੇ ਕੇ ਗਏ, ਗਿਆਨ ਦਿੱਤਾ, ਵਾਰਤਾਲਾਪ ਹੋਈ ਭਗਤ ਅਤੇ ਜੋ ਸੁਆਮੀ ਦੀ, ਭੋਜਨ ਛਕਾਇਆ ਪ੍ਰਹਲਾਦ ਜੀ ਨੇ। ਪਿਤਾ ਦੇ ਵਧ ਤੋਂ ਬਾਅਦ ਵਿੱਚ ਉੱਥੇ ਹੀ ਰਹੇ ਸੀ ਨਰਸਿੰਘ ਜੀ ਕਾਫੀ ਸਮਾਂ। ਇੱਦਾਂ ਜਾਂਦੇ ਨਹੀਂ ਹੁੰਦੇ, ਪ੍ਰਭੂ ਚਲੇ ਨਹੀਂ ਜਾਂਦੇ ਹੁੰਦੇ। ਉਹ ਮਹਾਰਾਜ ਭਾਈ ਲਾਲੋ ਕੋਲ ਗਏ ਸੀਗੇ ਤੇ ਉਹ ਚਲੇ ਥੋੜ੍ਹੀ ਗਏ ਸੀ ਉੱਥੋਂ, ਉੱਥੇ ਹੀ ਰਹੇ ਕਾਫੀ ਸਮਾਂ। ਹੋਰ ਵੀ ਕਈ ਜਗ੍ਹਾ ਮਹਾਰਾਜ ਜੀ ਗਏ। ਮਹਾਰਾਜ ਇੱਦਾਂ ਨਹੀਂ ਛੱਡ ਕੇ ਨਹੀਂ ਆ ਜਾਂਦੇ ਹੁੰਦੇ ਆਪਣੇ ਸੇਵਕ ਨੂੰ, ਇੱਦਾਂ ਨਹੀਂ ਹੁੰਦਾ। ਪ੍ਰਭੂ ਤੇ ਸੇਵਕ ਦਾ ਪ੍ਰੇਮ ਇੱਦਾਂ ਦਾ ਹੀ ਹੁੰਦਾ ਬਸ। ਫਿਰ ਕੀ ਹੋਇਆ, ਉਹਨੂੰ ਗਿਆਨ ਦਿੱਤਾ ਪ੍ਰਹਲਾਦ ਜੀ ਨੂੰ, ਆਤਮ ਗਿਆਨ ਦਿੱਤਾ। ਪ੍ਰੇਮਾ ਭਗਤੀ ਤਾਂ ਪਹਿਲਾਂ ਹੀ ਬੜੀ ਪ੍ਰਬਲ ਸੀ। ਫਿਰ ਜਦੋਂ ਗਿਆਨ ਦਿੱਤਾ ਤੇ ਉਸੇ ਗਿਆਨ ਦੇ ਵਿੱਚ ਉਹਨਾਂ ਨੇ ਜੀਵਨ ਬਤੀਤ ਕੀਤਾ, ਸਾਰਾ ਰਾਜ ਵੀ ਕੀਤਾ। ਸੋ ਸੱਚਖੰਡ ਦੇ ਵਿੱਚ ਭਗਤ ਪ੍ਰਹਲਾਦ ਜੀ ਦੇ ਲੰਬੇ ਲੰਬੇ ਚਿੱਟੇ ਕੇਸ ਨੇ, ਸਾਬਤ ਸੂਰਤ ਨੇ, ਚਿੱਟਾ ਦਾੜਾ ਹੈ, ਚਿੱਟੇ ਵਸਤਰ ਨੇ, ਬੜਾ ਸੋਹਣਾ ਚਿਹਰਾ ਹੈ। ਇੱਦਾਂ ਗੁਰਮੁਖ ਲੋਕ ਦੱਸਦੇ ਆ। ਉਹਨਾਂ ਨੂੰ ਵਾਹਿਗੁਰੂ ਦੇ ਦਰਗਾਹ ਦੇ ਵਿੱਚ ਜਿਹੜੀਆਂ ਰੂਹਾਂ ਨੇ, ਜਿਹੜੀਆਂ ਧਰਤੀ ਤੇ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਵਾਹਿਗੁਰੂ ਦੀ ਮਨੁੱਖਤਾ ਦੀ, ਉਹ ਫਿਰ ਪ੍ਰਹਲਾਦ ਜੀ ਫਰਮਾਨ ਸੁਣਾਉਂਦੇ ਨੇ ਕਿ ਭਾਈ ਤੁਹਾਨੂੰ ਮਹਾਰਾਜ ਜੀ ਕਹਿੰਦੇ ਧਰਤੀ ਤੇ ਜਾ ਕੇ ਇੱਦਾਂ ਕਾਰਜ ਕਰਨੇ ਨੇ, ਕਿਉਂਕਿ ਧਰਤੀ ਦੇ ਉੱਤੇ ਧਰਤੀ ਥਾਪ ਰੱਖੀ ਧਰਮਸ਼ਾਲ, ਧਰਤੀ ਨੂੰ ਧਰਮਸ਼ਾਲਾ ਬਣਾਇਆ ਵਾਹਿਗੁਰੂ ਨੇ। ਵਾਹਿਗੁਰੂ ਕਹਿੰਦੇ ਧਰਤੀ ਦੇ ਉੱਤੇ ਆ ਕੇ ਮਨੁੱਖ ਧਰਮ ਕਮਾਉਣਗੇ, ਪਾਪੀ ਜਿਹੜੇ ਇਸ ਮਰਿਆਦਾ ਤੋਂ ਬਾਹਰ ਚੱਲਣਗੇ ਉਹਨਾਂ ਨੂੰ ਜਮਦੂਤ ਲੈ ਕੇ ਜਾਵਣਗੇ।
ਸੋ ਜਿਤਨੀਆਂ ਵੀ ਕੋਈ ਰੂਹਾਂ ਬੇਨਤੀ ਸੁਣ ਰਹੀਆਂ ਨੇ, ਭਾਵੇਂ ਜਿੰਨੇ ਮਾੜੇ ਕਰਮ ਤੁਸੀਂ ਕਰ ਬੈਠੇ ਹੋ, ਜਿਤਨੇ ਵੀ ਹੋ ਗਏ, ਅਰਬਾਂ ਖਰਬਾਂ ਹੋ ਗਏ, ਕੋਈ ਗੱਲ ਨਹੀਂ, ਗੁਰੂ ਬਖਸ਼ ਦੇਵੇਗਾ, ਪਰ ਅੱਗੇ ਤੋਂ ਨਹੀਂ ਕਰਨਾ, ਅੱਗੇ ਤੋਂ ਨਹੀਂ ਕਰਨਾ, ਅੱਗੇ ਵਾਸਤੇ ਧਿਆਨ ਨਾਲ ਚੱਲਣਾ ਹੈ। ਗੁਰੂ ਦੀ ਸੰਗਤ ਨਿਤ ਕਰਨੀ ਹੈ। ਗੁਰੂ ਸਾਹਿਬ ਨੂੰ ਜਾ ਕੇ ਉੱਥੇ ਇੱਕ ਵਾਰੀ ਗਲਤੀ ਬਖਸ਼ਾ ਕੇ ਮਨ ਕਰਕੇ ਫਿਰ ਨਿਤ ਜਾਇਆ ਕਰਨਾ, ਗੁਰੂ ਘਰ ਪਰਿਕਰਮਾ ਕਰਿਆ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪੰਜ ਪਰਿਕਰਮਾ ਕਰਿਆ ਕਰੋ। ਕਈ ਕਹਿੰਦੇ ਖੱਬੇ ਪਾਸਿਓਂ ਕਰੀਏ ਕਿ ਸੱਜੇ, ਜਿੱਧਰੋਂ ਮਰਜ਼ੀ ਕਰ ਲਓ। ਗੁਰੂ ਸਾਹਿਬ ਦੀ ਪਰਿਕਰਮਾ ਕੌਣ ਕਰ ਸਕਦਾ ਹੈ? ਉਹ ਤਾਂ ਵੱਡਾ ਹੈ, ਬਹੁਤ ਵੱਡਾ। ਇਹ ਤਾਂ ਆਪਣੀ ਭਾਵਨਾ ਹੈ ਕਿ ਅਸੀਂ ਗੁਰੂ ਸਾਹਿਬ ਤੋਂ ਬਲਿਹਾਰੇ ਜਾ ਰਹੇ ਹਾਂ। ਭਾਵੇਂ ਸੱਜੇ ਪਾਸਿਓਂ ਕਰ ਲਓ, ਭਾਵੇਂ ਖੱਬੇ ਪਾਸਿਓਂ ਕਰ ਲਓ, ਗੁਰੂ ਨੂੰ ਪ੍ਰਵਾਨ ਹੈ। ਗੁਰੂ ਤੁਹਾਡਾ ਪ੍ਰੇਮ ਦੇਖਦਾ ਹੈ। ਗੁਰੂ ਸਾਹਿਬ ਸਾਡੇ ਅੰਦਰ ਦੀ ਭਾਵਨਾ ਦੇਖਦੇ ਨੇ। ਕਿਤੇ ਗੁਰੂ ਘਰੇ ਗਿਆ ਹੋਰ ਹੀ ਕੁਛ ਤਾਂ ਨਹੀਂ ਕਰੀ ਜਾਂਦਾ। ਸੋ ਇੱਦਾਂ ਜਾ ਕੇ ਫਿਰ ਨਮਸਕਾਰ ਕਰਕੇ, ਪਰਿਕਰਮਾ ਕਰਕੇ ਬੈਠ ਕੇ ਗੁਰੂ ਕਿਹਾ, ਸਿੱਖਾ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ, ਤੇਰੇ ਚੌਵੀ ਹਜ਼ਾਰ ਸਵਾਸ ਸਫਲੇ ਹੋ ਜਾਵਣਗੇ, ਤੇਰੇ ਗੁਨਾਹ ਬਖਸ਼ਾਏ ਜਾਣ ਲੱਗ ਜਾਣਗੇ। ਭਾਵੇਂ ਗੁਰੂ ਕੋਲੇ ਅਰਦਾਸ ਕਰਨ ਤੋਂ ਬਾਅਦ ਵਿੱਚ ਸਿੱਖ ਸਰੀਰ ਵੀ ਛੱਡ ਦੇਵੇ, ਮ੍ਰਿਤਿੂ ਆ ਜਾਵੇ, ਮੰਨ ਲਓ ਪਾਪ ਕੀਤੇ ਸੀ, ਪਾਪ ਕਰਕੇ ਉਹ ਅਹਿਸਾਸ ਹੋਇਆ ਪਾਪਾਂ ਦਾ ਕਿ ਗਲਤੀਆਂ ਕੀਤੀਆਂ ਜੀਵਨ 'ਚ, ਗੁਰੂ ਕੋਲੇ ਗਿਆ, ਗੁਰੂ ਕੋਲੇ ਮੁਆਫੀ ਮੰਗੀ ਤੇ ਮੰਨ ਲਓ ਸਰੀਰ ਵੀ ਛੱਡ ਗਿਆ, ਧਰਮ ਰਾਏ ਇਹਨੂੰ ਦੁਬਾਰਾ ਜਨਮ ਦੇ ਦੇਗਾ ਕਿ ਤੂੰ ਤਾਂ ਅਰਦਾਸ ਕਰਤੀ ਸੀ ਮਹਾਰਾਜ ਨੂੰ। ਉੱਥੇ ਇੱਦਾਂ ਨਹੀਂ ਹੋ ਸਕਦਾ ਕਿ ਗੁਰੂ ਨੂੰ ਅਰਦਾਸ ਕੀਤੀ ਹੋਵੇ, ਮਹਾਰਾਜ ਮੇਰੇ ਤੋਂ ਗਲਤੀਆਂ ਹੋ ਗਈਆਂ, ਹੁਣ ਮੈਨੂੰ ਸੁਧਰਨ ਦਾ ਸਮਾਂ ਦਿਓ, ਤੇ ਧਰਮ ਰਾਏ ਇਹਨੂੰ ਨਰਕ 'ਚ ਸਿੱਟ ਦੇਗਾ। ਧਰਮ ਰਾਜੇ ਨੂੰ ਬੰਧਨ ਪੈ ਜਾਏਗਾ ਜੇ ਇੱਦਾਂ ਗੁਰੂ ਦੇ ਅੱਗੇ ਕੀਤੀ ਅਰਦਾਸ ਦੇ ਉਲਟ ਧਰਮ ਰਾਜਾ ਚਲਿਆ ਜਾਵੇਗਾ। ਕਿਉਂਕਿ ਪ੍ਰਮਾਤਮਾ ਚਾਹੁੰਦਾ ਹੈ ਕਿ ਜੀਵ ਸ਼ਰਨ 'ਚ ਆਉਣ ਗੁਰੂ ਦੀ, ਤੇ ਜਦੋਂ ਜੀਵ ਸ਼ਰਨ 'ਚ ਆਇਆ, ਉਸ ਤੋਂ ਬਾਅਦ ਇੱਦਾਂ ਦੀ ਕੋਈ ਗੱਲ ਹੋ ਗਈ ਤੇ ਉਹਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ, ਉਹਨੂੰ ਸਜ਼ਾ ਨਹੀਂ ਦਿੱਤੀ। ਇਹ ਧਾਰਮਿਕ ਇੱਕ ਕਾਨੂੰਨ ਹੈ, ਇਹ ਪਰਲੋਕ ਦਾ ਕਾਨੂੰਨ ਹੈ। ਤੁਸੀਂ ਪੜ੍ਹਿਆ ਧਰਤੀ ਦਾ ਕਾਨੂੰਨ ਪੜ੍ਹਿਆ, ਲਾਅ ਪੜ੍ਹਿਆ ਤੁਸੀਂ ਧਰਤੀ ਦਾ, ਇੱਕ ਵਾਹਿਗੁਰੂ ਦੇ ਘਰ ਦਾ ਵੀ ਲਾਅ ਹੈ। ਉਹ ਸੰਤਾਂ ਨੂੰ ਪਤਾ ਹੁੰਦਾ, ਬ੍ਰਹਮ ਗਿਆਨੀ ਮਹਾਂਪੁਰਖ ਲੋਕਾਂ ਤੋਂ ਉਹ ਪਤਾ ਲੱਗਦਾ। ਸਾਡੇ ਵਰਗਿਆਂ ਨੂੰ ਕੀ ਪਤਾ, ਮੇਰੇ ਵਰਗੇ ਮੂਰਖ ਨੂੰ। ਉਹ ਜਿਹੜਾ ਲਾਅ ਹੈ ਉਹ ਮਹਾਤਮਾ ਦੇ ਹਿਰਦੇ 'ਚ ਵੱਸਦਾ ਹੈ।
ਵਾਹਿਗੁਰੂ ਜਿਹੜਾ ਹੈ ਉਹਦੇ ਦਰ ਘਰ ਦਾ ਜਿਹੜਾ ਨਿਆਂ ਹੈ ਉਹ ਸੰਤਾਂ ਮਹਾਂਪੁਰਸ਼ਾਂ ਦੇ ਹਿਰਦੇ 'ਚ ਵਸਦਾ ਹੈ, ਹੋਰ ਨਹੀਂ ਕਿਤੇ ਵਸਦਾ। ਉਹ ਲਿਖਿਆ ਨਹੀਂ ਹੋਇਆ ਕਿਤੇ। ਉਹ ਸੰਤਾਂ ਦੇ ਹਿਰਦੇ ਦੇ ਵਿੱਚ ਹੀ ਗੁਰਮੁਖਾਂ ਦੇ ਵਾਹਿਗੁਰੂ ਬੈਠਾ ਹੈ। ਉਹ ਫਿਰ ਉਹ ਵਾਹਿਗੁਰੂ ਹੀ ਉਹਨਾਂ ਦੇ ਅੰਦਰੋਂ ਬੈਠ ਕੇ ਇਹ ਸ੍ਰਿਸ਼ਟੀ ਨੂੰ ਚਲਾਉਂਦਾ ਹੈ। ਨਿਰਗੁਣ ਸਰੂਪ ਵਾਹਿਗੁਰੂ ਹੈ, ਨਿਰਗੁਣ ਸਰੂਪ ਹੀ ਉਹਦਾ ਪਿਆਰਾ ਹੈ। ਪਰ ਜਿਹੜੀ ਸ੍ਰਿਸ਼ਟੀ ਨੂੰ ਚਲਾਉਣ ਦੀ ਜੁਗਤੀ ਹੈ ਉਹ ਫਿਰ ਇੱਦਾਂ ਚੱਲਦੀ ਹੈ ਮਹਾਂਪੁਰਸ਼ਾਂ ਦੇ ਦੁਆਰਾ। ਮਹਾਂਪੁਰਖ ਵਾਹਿਗੁਰੂ ਦੀ ਕੀਤੀ ਬਖਸ਼ਿਸ਼ ਦੇ ਨਾਲ ਜੀਵਾਂ ਨੂੰ ਛੁਡਾ ਲੈਂਦੇ ਨੇ, ਛੁਡਾ ਲੈਂਦੇ ਨੇ। ਇੱਕੋ ਹੀ ਗੱਲ ਤੇ ਉਹਨਾਂ ਨੇ ਖੜ੍ਹ ਜਾਣਾ, ਨਹੀਂ ਇਹਨੇ ਆਹ ਕੀਤਾ, ਇਹਨੂੰ ਛੱਡ ਦੇ। ਉਹ ਤੇ ਧਰਮਰਾਜ ਇਹਨੂੰ ਛੱਡਣਾ ਪਵੇਗਾ। ਉਹ ਜਿਵੇਂ ਜੱਜ ਦੇ ਅੱਗੇ ਇੱਕੋ ਹੀ ਗੱਲ ਤੇ ਕਈ ਵਾਰੀ ਬੰਦਾ ਬਰੀ ਹੋ ਜਾਂਦਾ, ਕਹਿੰਦੇ ਨਾ ਜੀ ਆਹ ਕਹਿੰਦੇ ਗਵਾਹੀ ਠੀਕ ਨਹੀਂ ਲੱਗਦੀ, ਕਹਿੰਦੇ ਪੂਰੀ ਤੌਰ ਤੇ ਇਹ ਇਹਦੇ ਖਿਲਾਫ ਨਹੀਂ ਜਾਂਦੀ, ਕਹਿੰਦੇ ਨਹੀਂ। ਉਹ ਜੱਜ ਕਹਿੰਦਾ ਨਹੀਂ ਮੈਨੂੰ ਛੱਡਣਾ ਪੈਣਾ ਹੈ। ਲੈਕ ਆਫ ਐਵੀਡੈਂਸ ਕਹਿ ਦਿੰਦੇ ਆ, ਲੈਕ ਆਫ ਐਵੀਡੈਂਸ ਕਰਕੇ ਕਹਿੰਦੇ ਇਹਨੂੰ ਛੱਡਣਾ ਪੈਣਾ ਹੈ। ਧਰਤੀ ਦਾ ਨਿਆਂ ਇਹ ਹੈ। ਇਹ ਇਸ ਤਰ੍ਹਾਂ ਵਾਹਿਗੁਰੂ ਦੀ ਕਚਹਿਰੀ ਦੇ ਵਿੱਚ ਜਿਹੜੀ ਬਣਾਈ ਹੋਈ ਉਹ ਧਰਮ ਰਾਜਾ ਬਹਿੰਦਾ, ਉਹ ਜੱਜ ਹੈ, ਉੱਥੇ ਨਿਆਇਧੀਸ਼ ਹੈ, ਨਿਆਂ ਕਰਦਾ। ਉੱਥੇ ਸੰਤ ਫਿਰ ਖੜ ਖੜ੍ਹ ਜਾਂਦੇ ਜਾ ਕੇ, ਮਹਾਂਪੁਰਸ਼ ਗੁਰਮੁਖ ਲੋਕ, ਨਾ ਜੀ ਇਹਨੇ ਤਾਂ ਸਾਨੂੰ ਨਮਸਕਾਰ ਕਰੀ ਸੀ, ਅਸੀਂ ਧਰਮਰਾਜ ਕਹਿੰਦਾ ਨਾ ਜੀ ਤਾਂ ਨਰਕਾਂ 'ਚ ਭੇਜਣਾ ਪੈਣਾ। ਸੰਤ ਕਹਿੰਦੇ ਚੰਗਾ ਅਸੀਂ ਤਾਂ ਆਪੇ ਨਾਲ ਹੀ ਜਾਵਾਂਗੇ। ਹੁਣ ਸੰਤਾਂ ਨੂੰ ਕਿਵੇਂ ਭੇਜ ਦੇਵੇ? ਹੈਂ, ਉਹ ਨਹੀਂ ਭੇਜ ਸਕਦਾ, ਹੈਂ, ਕਿਉਂਕਿ ਸੰਤਾਂ ਨੇ ਵਾਹਿਗੁਰੂ ਨੂੰ ਪ੍ਰੇਮ ਬੰਧਨ ਦੇ ਨਾਲ ਬੰਨ੍ਹ ਲਿਆ, ਪ੍ਰੇਮ ਬੰਧਨ ਦੇ ਨਾਲ ਬੰਨ੍ਹ ਲਿਆ। ਹੁਣ ਕਿੱਦਾਂ ਭੇਜੇ? ਉਹ ਕਹਿੰਦਾ ਮਹਾਰਾਜ ਜੀ ਠੀਕ ਹੈ ਮੈਂ ਛੱਡ ਦਿੰਦਾ। ਉਹ ਇੱਕ ਵਾਰੀ ਅਸੀਂ ਗੋਇੰਦਵਾਲ ਸਾਹਿਬ ਸੀਗੇ, ਬਾਬਾ ਨਰਿੰਦਰ ਸਿੰਘ ਜੀ ਛੋਟੀ ਚਬੱਦੀ ਵਾਲੇ ਮਹਾਂਪੁਰਖ, ਉੱਥੇ ਕੁੜੀ ਸੀ ਇੱਕ, ਉਹਨੂੰ ਕੋਈ ਮਾੜੀ ਆਤਮਾ ਤੰਗ ਕਰਿਆ ਕਰਿਆ ਆ ਕੇ, ਓਏ ਮੁਸਲਮਾਨ ਕੋਈ ਮਾੜੀ ਆਤਮਾ ਸੀ। ਅਸਲ 'ਚ ਉਹ ਆਪਣੀ ਭਲਾ ਚਾਹੁੰਦਾ ਸੀਗਾ ਵੀ ਗੁਰੂ ਨਾਨਕ ਮੈਨੂੰ ਬਖਸ਼ਣ। ਉਹ ਆ ਕੇ ਬੀਬੀ ਦੇ ਵਿੱਚ ਆ ਕੇ ਸੰਤ ਪ੍ਰੋਗਰਾਮ ਹੋਣ ਲੱਗਿਆ ਸੀ ਸਿਮਰਨ ਸਮਾਗਮ, ਤੇ ਵਿੱਚ ਬੋਲ ਪਿਆ ਬੀਬੀ ਦੇ। ਕਹਿੰਦਾ ਮੈਂ ਸੰਤਾਂ ਦੇ ਕੋਲੇ ਆ ਕੇ, ਕੁੜੀ ਕਹਿੰਦੀ ਮੈਂ ਵੀ ਨਾਲ ਹੀ ਸੀ, ਸੰਤਾਂ ਦੇ ਕੋਲੇ ਨਾਲ ਹੀ ਹੁੰਦੇ ਸੀ। ਕਹਿੰਦਾ ਤੁਸੀਂ ਮੇਰੀ ਗੱਲ ਨਹੀਂ ਸੁਣਦੇ, ਗੁੱਸੇ ਜਿਹੇ 'ਚ ਬੋਲਿਆ।
ਅਸੀਂ ਦੇਖਿਆ ਵੀ ਕੁੜੀ ਦੀ ਆਵਾਜ਼ ਬਦਲ ਗਈ ਇੱਕਦਮ ਹੀ, ਇਹਦੀ ਗੱਲ ਕੀ ਹੋ ਗਈ, ਇਹ ਤਾਂ ਬੜਾ ਚੰਗੀ ਤਰ੍ਹਾਂ ਬੋਲਦੀ ਹੁੰਦੀ ਹੈ, ਲਗਾਤਾਰ ਆਉਂਦੀ ਸੀ। ਇੱਦਾਂ ਜੀ, ਉਹ ਜੀ ਫਲਾਨਾ ਜੀ, ਤੁਸੀਂ ਮੇਰਾ ਭਲਾ ਨਹੀਂ ਕਰਦੇ, ਇੱਦਾਂ ਨਹੀਂ ਕਰਦੇ ਹੈਗੇ, ਤੁਸੀਂ ਸੰਤ ਹੋ ਕਹਿੰਦਾ, ਤੁਸੀਂ ਰੱਬ ਦੇ ਪਿਆਰੇ ਹੋ, ਮੇਰਾ ਭਲਾ ਕਿਉਂ ਨਹੀਂ ਕਰਦੇ ਕਹਿੰਦਾ। ਮਹਾਂਪੁਰਖ ਕਹਿੰਦੇ ਓਏ ਤੂੰ ਇਹਦੇ ਸਰੀਰ 'ਚ ਆ ਕੇ ਕਿਉਂ ਗੱਲ ਕਰਦਾ, ਸਾਡੇ ਨਾਲ ਸਿੱਧੀ ਗੱਲ ਕਰਦਾ ਤੂੰ ਸੂਖਮ ਰੂਪ ਦੇ ਵਿੱਚ, ਕਿਉਂਕਿ ਸੰਤਾਂ ਨੂੰ ਇਹ ਚੀਜ਼ਾਂ। ਚਲੋ ਆ ਕੇ ਸੰਤਾਂ ਨਾਲ ਗੱਲ, ਸੰਤ ਕਹਿੰਦੇ ਕੀ ਚਾਹੁੰਦਾ ਹੈ? ਕਹਿੰਦਾ ਜੀ ਮੇਰਾ ਭਲਾ ਕਰਾਓ, ਮੈਂ ਟੇਢੀ ਜੂਨ 'ਚ ਫਸਿਆ ਹੋਇਆ, ਵੀ ਬੇਨਤੀ ਇਹ ਹੈ ਵੀ ਮੈਂ ਭਗਤੀ ਕਰਨਾ ਚਾਹੁੰਦਾ ਹਾਂ। ਸੰਤ ਕਹਿੰਦੇ ਚੰਗਾ। ਮਹਾਂਪੁਰਖ ਕਹਿੰਦੇ ਅਸੀਂ ਅਰਦਾਸ ਕਰ ਦਿੰਦੇ ਹਾਂ। ਮਹਾਂਪੁਰਖ ਕਹਿੰਦੇ ਸ਼ਹੀਦ ਸਿੰਘਾਂ ਨੂੰ ਬੇਨਤੀ ਕੀਤੀ, ਕੋਲੇ ਹੁੰਦੇ ਸ਼ਹੀਦ, ਕਹਿੰਦੇ ਇਹਨੂੰ ਧਰਮ ਰਾਜੇ ਦੇ ਪੇਸ਼ ਕਰ ਤੂੰ ਲਿਜਾ ਕੇ, ਉਹ ਇਹਦਾ ਜਨਮ ਕਰਾ ਦੇਵੇਗਾ। ਸ਼ਹੀਦ ਉਵੇਂ ਉਹਨੂੰ ਲੈ ਗਏ, ਲੈ ਗਏ ਤੇ ਅੱਗੋਂ ਧਰਮ ਰਾਜਾ ਕੋਲੇ ਇੱਕ ਸੈਕਿੰਡ ਦੀ ਗੱਲ ਹੁੰਦੀ ਹੈ, ਜਦੀ ਲੈ ਗਏ, ਇੱਕ ਸੈਕਿੰਡ 'ਚ ਉੱਥੇ ਪਹੁੰਚ ਜਾਂਦੇ। ਜਦੀ ਧਰਮਰਾਜ ਕੋਲੇ ਪੇਸ਼ ਕੀਤਾ, ਧਰਮ ਰਾਜਾ ਕਹਿੰਦਾ ਵੀ ਮੈਂ ਇੱਦਾਂ ਨਹੀਂ ਕਰ ਸਕਦਾ, ਵੀ ਸੰਤਾਂ ਨੂੰ ਸੰਤ ਅਰਦਾਸ ਕਰ ਦੇਣ, ਵੀ ਮੇਰੇ ਕੋਲ ਇੱਕ ਚੀਜ਼ ਆ ਜੂਗੀ ਵੀ ਹਾਂ ਸੰਤਾਂ ਦੀ ਅਰਦਾਸ ਹੋਈ ਸੀਗੀ ਤਾਂ ਛੱਡਿਆ ਇਹ। ਕਹਿੰਦਾ ਨਹੀਂ ਮੈਂ ਇਹਨੂੰ ਛੱਡ ਨਹੀਂ ਸਕਦਾ। ਸੰਤਾਂ ਨੇ ਉਦੋਂ ਹੀ ਮਹਾਰਾਜ ਅੱਗੇ ਅਰਦਾਸ ਕਰਤੀ ਵੀ ਮਹਾਰਾਜ ਇੱਦਾਂ ਕਰਕੇ ਵੀ ਇਹਦਾ ਸਿੱਖਾਂ ਦੇ ਘਰੇ ਜਨਮ ਦਵਾ ਦਿਓ ਪਾਤਸ਼ਾਹ। ਚਲੋ ਉਹਨੂੰ ਉਹਨੂੰ ਕਰਤਾ। ਉਹ ਧਰਮਰਾਜ ਕਹਿੰਦਾ ਜਾ ਫਲਾਣੇ ਦੇ ਘਰੇ ਜਨਮ ਲੈ ਲਾ, ਕੋਈ ਗੱਲ ਨਹੀਂ ਜਾ ਲੈ ਲਾ। ਉਹ ਫੇਰ ਆ ਗਿਆ ਕੁੜੀ 'ਚ, ਫੇਰ ਕੁੜੀ ਰੋਵੇ ਹੋਰ ਹੀ ਤਰ੍ਹਾਂ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਇੱਦਾਂ ਜੀ, ਫਲਾਨਾ ਜੀ, ਢੁੰਕਾਨਾ ਜੀ। ਇਹ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਇੱਦਾਂ ਮਹਾਂਪੁਰਖ ਲੋਕ ਗੁਰਮੁਖ ਲੋਕ ਛੁਡਾ ਦਿੰਦੇ ਆ। ਸਤਿਗੁਰੂ ਮਹਾਰਾਜ ਦੀ ਸ਼ਰਨ ਜਦੋਂ ਆਪਾਂ ਚਲੇ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਬੰਦਾ ਬਖਸ਼ਿਆ ਜਾਂਦਾ ਬੰਦਾ ਬਖਸ਼ਿਆ ਜਾਂਦਾ। ਤੁਹਾਨੂੰ ਸਾਰੀ ਗੱਲ ਤਾਂ ਸੁਣਾਈ ਹੈ, ਬੇਨਤੀ ਤਾਂ ਕੀਤੀ ਹੈ ਕਿ ਤੁਹਾਡੇ ਮਨ ਤੋਂ ਭਾਰ ਲਹਿ ਜੇ ਕਿ ਹੁਣ ਸਾਡਾ ਕਿੱਥੇ ਕੁਛ ਹੋਣਾ। ਸੋ ਪਾਪੀਆਂ ਦਾ ਉਧਾਰ ਕਰਦੇ ਪਤਿਤ ਪਾਵਨ ਹੈ ਵਾਹਿਗੁਰੂ, ਨਾਮ ਵੀ ਉਹਦਾ ਪਤਿਤ ਪਾਵਨ ਹੈ। ਗੁਰੂ ਗੁਰੂ ਮਹਾਰਾਜ ਪਤਿਤਾਂ ਨੂੰ ਪਵਿੱਤਰ ਕਰਨ ਵਾਲੇ ਨੇ, ਪਾਵਨ ਕਰਨ ਵਾਲੇ ਨੇ। ਗੁਰਦੇਵ ਪਤਿਤ ਪਵਿੱਤ ਕਰਾ। ਮੈਂ ਤਾਂ ਇੱਕੋ ਹੀ ਗੱਲ ਸੋਚਦਾ, ਜਦ ਮੇਰੇ ਵਰਗੇ ਪਾਪੀ ਦਾ ਉਧਾਰ ਕਰ ਸਕਦੇ ਮਹਾਰਾਜ, ਸਭ ਦਾ ਹੀ ਕਰ ਸਕਦੇ ਬਸ, ਕਿਉਂਕਿ ਅਸੀਂ ਤਾਂ ਭਾਈ ਕੌਡੇ ਰਾਖਸ਼ ਤੋਂ ਵੀ ਮਾੜੇ ਹਾਂ। ਸੋ ਇੱਕ ਪੰਕਤੀ ਹੋਰ ਹੈ ਹੁਣ ਮੇਰੇ ਮਨ ਦੇ ਵਿੱਚ ਉਹ ਸੀਗੀ, ਉਹਦਾ ਵੀ ਜਾਪ ਕਰ ਸਕਦੇ ਹੋ। ਹੂੰ ਇਹ ਵੀ ਪੰਕਤੀ ਦਾ ਕਰ ਸਕਦੇ ਹੋ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ।
ਇਹ ਵੀ ਬੇਨਤੀਆਂ ਕਰੋ ਮਹਾਰਾਜ ਨੂੰ, ਮਹਾਰਾਜ ਬਖਸ਼ ਲਓ, ਪਰ ਉਹ ਤੋਂ ਬਾਅਦ ਗਲਤੀਆਂ ਨਹੀਂ ਕਰਨੀ। ਇਹ ਨਹੀਂ ਇੱਕ ਦਿਨ 'ਚ ਇੱਕ ਦਿਨ ਅਹਿਸਾਸ ਹੋ ਗਿਆ, ਮਾਫੀ ਮੰਗ ਲਈ, ਮੁੜ ਕੇ ਫਿਰ ਐਂ ਚੱਲੀ ਗਏ। ਫਿਰ ਫਿਰ ਉਹਨੂੰ ਉਹਨੂੰ ਜ਼ਿਆਦਾ ਸਜ਼ਾ ਦਿੰਦਾ ਰੱਬ। ਰੱਬ ਕਹਿੰਦਾ ਤੂੰ ਤਾਂ ਚਲਾਕੀ ਕਰਦਾ ਹੈ, ਤੈਨੂੰ ਕੋਈ ਮਾਫੀ ਨਹੀਂ ਮਿਲਣੀ, ਸਮਾਂ ਤੇ ਤੈਨੂੰ ਹੋਰ ਵੀ ਹੁਣ ਤੇਰੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਚੰਗੀ ਤਰ੍ਹਾਂ। ਹੂੰ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗਿਆ ਮਾਰਗ ਪਾਵੈ। ਹੂੰ ਇਹਦੇ ਵਿੱਚ ਪੰਕਤੀ ਆਉਂਦੀ ਹੈ ਇੱਕ, ਕਰ ਉਪਦੇਸ਼ ਝਿੜਕੇ ਬਹੁਤ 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 ਪਿਤਾ ਗਲ ਲਾਵੈ, ਕਰ ਉਪਦੇਸ਼ ਝਿੜਕੇ ਬਹੁਤ ਬਹੁਤ ਪਿਤਾ ਗਲ ਲਾਵੈ। ਇੱਦਾਂ ਪੰਕਤੀ ਹੈ, ਕੱਢ ਲਿਓ ਤੁਸੀਂ ਨੈੱਟ 'ਤੇ, ਇਹਦੇ 'ਤੇ ਗੁਰਬਾਣੀ ਐਪ 'ਤੇ ਵੀ ਨਿਕਲ ਆਊਗੀ। ਹੂੰ ਸੋ ਇੱਦਾਂ ਭਾਈ ਗੁਰੂ ਕਾ ਸਿੱਖ ਬਖਸ਼ਿਆ ਜਾ ਸਕਦਾ, ਕੋਈ ਵੀ ਬਖਸ਼ਿਆ ਜਾ ਸਕਦਾ, ਕੋਈ ਵੀ ਬਖਸ਼ਿਆ ਜਾ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਜਾਓ ਮਹਾਰਾਜ ਜੀ ਦੇ ਕੋਲੇ ਕਿ ਗੁਰੂ ਸਾਹਿਬ ਸਾਨੂੰ ਬਖਸ਼ਣ। ਸੋ ਇੱਦਾਂ ਗੁਰੂ ਤੋਂ ਬਖਸ਼ੇ ਜਾ ਸਕਦੇ ਹੋ। ਉਹ ਤੋਂ ਬਾਅਦ ਬਾਣੀ ਨਾਲ ਜੁੜ ਜੋ ਲੇਖਾ ਨਹੀਂ ਹੋਵੇਗਾ, ਉਸ ਤਰ੍ਹਾਂ ਨਾਲ ਹੀ ਨਹੀਂ ਹੋਵੇਗਾ ਜਿਵੇਂ ਪਾਪੀ ਦਾ ਹੁੰਦਾ। ਫਿਰ ਦਇਆ ਦੀ ਨਜ਼ਰ ਨਾਲ ਦੇਖਿਆ ਜਾਵੇਗਾ, ਫਿਰ ਦਇਆ ਕੀਤੀ ਜਾਵੇਗੀ। ਸੋ ਇਹੀ ਬਖਸ਼ਿਸ਼ਾਂ ਦਾ ਰਾਹ, ਹੋਰ ਕੋਈ ਨਹੀਂ ਹੈਗਾ। ਹੋਰ ਅੱਗੇ ਜੇ ਹੁਣ ਮੈਂ ਐਵੇਂ ਕਹਾਂ ਬ੍ਰਹਮ ਗਿਆਨ ਇੱਦਾਂ ਸਾ, ਉਹ ਵੱਡੀਆਂ ਗੱਲਾਂ ਨੇ ਭਾਈ। ਪਹਿਲਾਂ ਬੰਦਾ ਆਪਣੇ ਗੁਨਾਹ ਬਖਸ਼ਾ ਲਵੇ, ਫਿਰ ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੈ। ਹੂੰ ਗਲ ਨਾਲ ਲਾਉਂਦਾ, ਗਲ ਨਾਲ ਲਾਉਂਦਾ, ਫਿਰ ਪਰਮਾਤਮਾ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਫਿਰ ਬਖਸ਼ਿਸ਼ ਕਰਦਾ। ਹੂੰ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਪਿਛਲਿਆਂ ਤੇ ਫਿਰ ਪਾਣੀ ਫੇਰ ਨਹੀਂ, ਕੋਈ ਨਹੀਂ, ਕਹਿੰਦੇ ਨੇ ਮਾਫੀ ਮੰਗ ਲਈ। ਪਰ ਉਸ ਤੋਂ ਬਾਅਦ ਵਿੱਚ ਫਿਰ ਅਭਿਆਸ ਨਾਲ ਜੁੜ ਜਾਓ, ਵਾਹਿਗੁਰੂ ਮੰਤਰ ਦਾ ਅਭਿਆਸ ਹੀ ਕਰੀ ਜਾਓ, ਭਾਵੇਂ ਘੰਟਾ ਰੋਜ਼ ਕਰੋ ਕਰੋ, ਵਧਾ ਲਓ, ਹੌਲੀ ਹੌਲੀ ਵਧਾਈ ਚੱਲਿਓ। ਫਿਰ ਬਸ ਲੇਖਾ ਪਾੜ ਕੇ ਪਰੇ ਸਿੱਟ ਦੇਣਾ ਹੈ। ਧਰਮਰਾਜੇ ਨੇ ਕਹਿਣਾ ਸ਼ਾਬਾਸ਼, ਤੂੰ ਅਰਦਾਸ ਕੀਤੀ ਸੀ ਮਹਾਰਾਜ ਅੱਗੇ, ਉਦੋਂ ਬਾਅਦ ਤੂੰ ਸਿੱਧੇ ਰਾਹ 'ਤੇ ਚੱਲਿਆ, ਸੰਗਤ ਕੀਤੀ, ਭਗਤੀ ਕੀਤੀ। ਉੱਥੇ ਧਰਮ ਰਾਜਾ ਵੀ ਖੜਾ ਹੋ ਕੇ ਉੱਠ ਕੇ ਮਿਲਦਾ ਹੈ। ਫਿਰ ਜੇ ਭਗਤੀ ਰਹਿ ਗਈ ਹੁੰਦੀ ਹੈ, ਫਿਰ ਦੁਬਾਰਾ ਜਨਮ, ਕਹਿੰਦਾ ਚੰਗੇ ਘਰੇ ਜਨਮ ਲੈ ਲਓ ਜੀ, ਆਹ ਆਹ ਸੰਤਾਂ ਨਾਲ ਤੁਹਾਡਾ ਫਲਾਨੇ ਫਲਾਨੇ ਸਮੇਂ 'ਤੇ ਮਿਲਾਪ ਹੋਵੇਗਾ, ਇੱਦਾਂ ਇੱਦਾਂ ਬਖਸ਼ਿਸ਼ਾਂ ਹੋਣਗੀਆਂ। ਫਿਰ ਜੋ ਮਹਾਰਾਜ ਦੇ ਵੀ ਇੱਦਾਂ ਤੁਹਾਨੂੰ ਫਲਾਨੇ ਸਮੇਂ 'ਤੇ ਜਾ ਕੇ ਤੁਹਾਡਾ ਕਰਮ ਪ੍ਰਗਟ ਹੁੰਦਾ, ਮਹਾਰਾਜ ਦੇ ਦਰਸ਼ਨ ਹੋਣਗੇ, ਮਹਾਰਾਜ ਤੁਹਾਡੇ ਨਾਲ ਭਜਨ ਕਰਨਗੇ। ਇੱਦਾਂ ਸਾਰੇ ਮਸਤਕ 'ਤੇ ਲੇਖ ਲਿਖ ਦਿੰਦਾ, ਗੁਰੂ ਸਾਹਿਬ ਵੀ ਲਿਖਾਉਂਦੇ ਆ ਉਹਦੇ ਤੋਂ, ਕਿਉਂਕਿ ਧਰਮ ਰਾਜਾ ਵੀ ਸੇਵਾਦਾਰ ਹੈ ਮਹਾਰਾਜ ਜੀ ਦਾ।
ਇਹ ਤਾਂ ਫਿਰ ਤੁਹਾਡੀ ਕੁੱਲ ਵੀ ਛੁੱਟ ਜਾਵੇਗੀ। ਜਦੋਂ ਬੰਦਗੀ ਦੇ ਵਿੱਚ ਉੱਚੇ ਚਲੇ ਗਏ ਨਾ, ਫੇਰ ਨਹੀਂ ਧਰਮ ਰਾਜਾ ਹੱਥ ਪਾਉਂਦਾ ਉਹਦੇ ਪਰਿਵਾਰ ਨੂੰ। ਨਾ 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 ਨਾ, ਉਹ ਗੁਰਮੁਖ ਆਤਮਾ ਦੇ ਤਾਂ ਪਰਿਵਾਰ ਦੇ ਅੱਗੇ ਇੱਕੀ ਕੁਲਾਂ ਤੱਕ, ਦਸ ਪਿਛਲੀਆਂ, ਇੱਕ ਹਾਜ਼ਰ, ਦਸ ਅਗਲੀਆਂ। ਸਾਡੇ ਇੱਕ ਉਹ ਸਿੰਘ, ਉਹਨਾਂ ਦੇ ਗਾਹਾਂ ਉਹਨਾਂ ਦੇ ਪਿਤਾ ਜੀ ਦੀ ਰਿਸ਼ਤੇਦਾਰੀ ਚੋਂ ਅੱਗੇ ਮਾਮੇ ਦੀ ਨੂੰਹ ਲੱਗਦੀ ਸੀ, ਉਹ ਚੜ੍ਹਾਈ ਕਰ ਗਈ। ਉਹ ਸਿੰਘ ਸੀ ਕਿ ਹਜੂਰ ਸਾਹਿਬ, ਤੇ ਉਹ ਚੜ੍ਹਾਈ ਕਰ ਗਈ ਤੇ ਉਹ ਸਿੰਘ ਸਿਮਰਨ 'ਚ ਬੈਠੇ ਤੇ ਉਹ ਦਿਖੀ ਨੂੰਹ ਜਿਹੜੀ ਸੀ ਆਪਦੇ ਪਿਤਾ ਦੇ ਮਾਮੇ ਦੀ ਨੂੰਹ ਸੀ, ਅੱਗੇ ਸਿਮਰਨ 'ਚ ਬੈਠੀ ਦਿਖੀ ਉਹਨੂੰ, ਉਹਨੂੰ ਸਿੰਘ ਨੂੰ ਦਿਖੀ। ਉਹ ਸਾਡੇ ਸਿੰਘ ਧਰਮਰਾਜ ਅੱਗੇ ਖੜੀ ਹੈ, ਨਗਨ ਵਸਤਰਾਂ 'ਚ ਜਾਣਾ, ਨਗਨ ਅਵਸਥਾ 'ਚ ਜਾਣਾ ਪੈਂਦਾ ਇਹ ਰੂਹਾਂ ਦੇ। ਜਿਹਨੇ ਅੰਮ੍ਰਿਤ ਨਹੀਂ ਨਾ ਛਕਿਆ ਉਹ ਨਗਨ ਹੁੰਦਾ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਉਹਦੀ ਧਰਮਰਾਜ ਅੱਗੇ ਪੇਸ਼ੀ ਹੋਈ ਤੇ ਉੱਥੇ ਉਹ ਗੁਰਮੁਖ ਜਿਹੜੇ ਸੀਗੇ ਸਿੰਘ ਸਾਡੇ, ਉਹ ਵੀ ਪਹੁੰਚ ਗਏ। ਉਹ ਪਹੁੰਚ ਕਿਵੇਂ ਗਏ? ਮਹਾਰਾਜ ਲੈ ਗਏ। ਧਰਮਰਾਜੇ ਨੇ, ਧਰਮਰਾਜਾ ਕਹਿੰਦਾ ਜੀ ਇਹ ਥੋੜੀ ਕੁੱਲ ਚੋਂ ਹੈ, ਹੁਣ ਮੈਂ ਕਿਵੇਂ ਇਹਨੂੰ ਨਰਕਾਂ 'ਚ ਭੇਜਦਾ ਵੀ ਕੰਮ ਤਾਂ ਇਹਨੇ ਕੋਈ ਚੱਜ ਦਾ ਕੀਤਾ ਨਹੀਂ, ਵੀ ਛੋਟੀ ਉਮਰ ਤੋਂ ਵੱਡੀ ਹੋਈ, ਉਦੋਂ ਬਾਅਦ ਵਿਆਹ ਹੋ ਗਿਆ, ਬੱਚੇ ਹੋ ਗਏ, ਬਸ ਆਹੀ ਕੋਈ ਚੱਲੀ ਗਿਆ, ਭਗਤੀ ਤਾਂ ਕੋਈ ਨਹੀਂ, ਕੋਈ ਚੱਜ ਦਾ ਕੰਮ, ਨਿੰਦਿਆ ਨੁੰਦਿਆ ਬੜੀ। ਕਹਿੰਦੇ ਜੀ ਵੀ ਤੁਸੀਂ ਦੱਸੋ ਕੀ ਕਰੇ, ਤੁਹਾਡੀ ਕੁੱਲ ਚੋਂ ਹੈ। ਉਹ ਗੁਰਮੁਖ ਇੱਦਾਂ ਦੇ ਸੀ ਥੋੜ੍ਹੇ, ਉਹ ਕਹਿੰਦੇ ਜੀ ਸਾਨੂੰ ਕੀ ਪਤਾ ਹੈ ਵੀ ਮੈਂ ਤਾਂ ਇਹਨੂੰ ਜਾਣਦਾ ਨਹੀਂ ਕੌਣ ਹੈ। ਕਹਿੰਦੇ ਤੁਹਾਡੀ ਕੁੱਲ ਚੋਂ ਇੱਦਾਂ ਹੈ। ਉਹ ਕਹਿੰਦੇ ਜੀ ਦੇਖੋ ਇਹ ਮੈਨੂੰ ਨਹੀਂ ਪਤਾ ਹੈਗਾ। ਕਹਿੰਦੇ ਚੰਗਾ ਭਾਵੇਂ ਤੁਸੀਂ ਹੁਣ ਇਹਨੂੰ ਬਚਾਓ ਚਾਹੇ ਨਾ, ਪਰ ਫਿਰ ਵੀ ਕਹਿੰਦੇ ਨਾ ਨਾ ਕਰਦੇ ਵੀ ਇਹਦੇ ਗੁਨਾਹਾਂ ਚੋਂ ਵੀਹ ਪਰਸੈਂਟ ਤਾਂ ਇਹਨੂੰ ਮਾਫੀ ਮਿਲ ਹੀ ਜਾਣੀ ਹੈ। ਦੇਖੋ ਏਡੀ ਉਹ ਸਿੰਘ ਜਿਹੜੇ ਸੀਗੇ ਸਾਡੇ, ਉਹਨਾਂ ਨੇ ਨੇਤਰ ਖੋਲ੍ਹੇ ਤੇ ਉਹ ਕਹਿੰਦੇ ਵੀ ਪਤਾ ਨਹੀਂ ਕੋਈ ਅਨੁਭਵ ਸੱਚੀ ਹੋਇਆ ਜਾਂ ਇੱਦਾਂ ਹੀ। ਉਹਨਾਂ ਨੇ ਆਪਦੇ ਪਿਤਾ ਜੀ ਉਹਨਾਂ ਨੂੰ ਫੋਨ ਕਰਿਆ, ਸਿੰਘ ਆਪਣੇ, ਕਹਿੰਦੇ ਇੱਦਾਂ ਕਰਕੇ ਵੀ ਤੁਹਾਡੇ ਵੀ ਪਿਤਾ ਜੀ ਕਿੱਥੇ ਹੋ? ਕਹਿੰਦੇ ਉਹ ਮੇਰੇ ਵੀ ਤੇਰੀ ਇੱਦਾਂ ਕਰਕੇ ਉਹ ਚੜ੍ਹਾਈ ਕਰ ਗਈ ਵੀ ਇੱਦਾਂ ਐਕਸੀਡੈਂਟ ਹੋ ਗਿਆ। ਕਹਿੰਦੇ ਬੱਚਿਆਂ ਨੂੰ ਲੈਣ ਚੱਲੀ ਸੀ ਸਕੂਟਰੀ 'ਤੇ, ਸਕੂਟਰੀ ਜਿਹੀ ਹੁੰਦੀ ਨੇ ਇੰਡੀਆ 'ਚ, ਬੱਚਿਆਂ ਨੂੰ ਲੈਣ ਜਾਂਦੇ ਸੀ। ਕਹਿੰਦੇ ਉਹ ਟਰਾਲੀ ਆ ਗਈ ਅੱਗੇ ਤੇ ਉਹ ਪਤਾ ਨਹੀਂ ਕਿਵੇਂ ਵੀ ਐਕਸੀਡੈਂਟ ਹੋ ਗਿਆ, ਕਹਿਣ ਦਾ ਮਤਲਬ ਉਹਦੇ ਵਿੱਚ ਵੱਜੀ। ਕਹਿੰਦੇ ਉਹ ਸਿਰ ਵੱਜਿਆ ਥੱਲੇ ਤੇ ਉਹਦੇ ਟਰਾਲੀ ਦੇ ਵਿੱਚ ਵੱਜਿਆ ਸਿਰ, ਬੜਾ ਜ਼ੋਰ ਦੀ ਤੇਜ਼ ਸੀ ਤੇ ਉਹਦੀ ਡੈਥ ਹੋ ਗਈ। ਕਹਿੰਦੇ ਉਹ ਸਿੰਘ ਤਾਂ ਹੈਰਾਨ ਰਹਿ ਗਏ, ਕਹਿੰਦੇ ਇਹ ਤਾਂ ਸੱਚਾ ਅਨੁਭਵ ਹੈ। ਸੋ ਇੱਦਾਂ ਫਿਰ ਤੁਹਾਡੀ ਕੁੱਲ ਤੱਕ ਅੱਗੇ ਹੋਰ ਕੋਈ ਨਹੀਂ ਬੰਨ ਸਕਦਾ।
ਇਹ ਭਾਈ ਇੱਦਾਂ ਦੀਆਂ ਚੀਜ਼ਾਂ ਨੇ। ਅਸੀਂ ਤੁਹਾਨੂੰ ਧਰਮ ਦੇ ਮਾਰਗ 'ਤੇ ਚੱਲਣ ਲਈ ਮੈਂ ਬੇਨਤੀਆਂ ਕਰਦਾ, ਹੋਰ ਕੁਝ ਨਹੀਂ ਹੈਗਾ। ਮਹਾਰਾਜ ਕਿਰਪਾ ਕਰਨ, ਇੱਦਾਂ ਆਪਣੇ ਆਪ ਨੂੰ ਬਖਸ਼ਾ ਲਓ, ਮਨ 'ਤੇ ਭਾਰ ਨਾ ਰੱਖੋ ਕਿ ਬਖਸ਼ਿਆ ਨਹੀਂ ਜਾਵੇ, ਗੁਰੂ ਬਖਸ਼ ਦੇਵੇਗਾ, ਗੁਰੂ ਬਖਸ਼ਿੰਦ। ਪਰ ਉਦੋਂ ਬਾਅਦ ਗੁਰਮੁਖਾਂ ਵਾਲੇ ਰਸਤੇ 'ਤੇ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ।